ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਾਝੇ ਦੀ ਮੈਲ, ਮਾਝੇ ਦੀ ਜੂਠ, ਨਸ਼ਿਆਂ ਦਾ ਤਸਕਰ ਬਿਕਰਮ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ ਤੇ ਉਹਦੇ ਲਈ ਇੱਕ ਬਹੁਤ ਵੱਡੀ ਖਬਰ ਬਣਾ ਕੇ ਚਲਾਈ ਜਾ ਰਹੀ ਹੈ। ਕੀ ਹੈ ਜੀ? ਪਹਿਲਾਂ ਤਾਂ ਅਕਾਲੀਆਂ ਨੇ, ਅਕਲੋਂ ਖਾਲੀਆਂ ਨੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਇਲਜ਼ਾਮ ਲਾਏ ਨੇ ਕਿ ਕੇਜਰੀਵਾਲ ਨਿੱਜੀ ਰੰਜਿਸ਼ ਰੱਖਦਾ ਹੈ ਬਿਕਰਮ ਮਜੀਠੀਏ ਦੇ ਨਾਲ, ਉਹ ਜੇਲ੍ਹ ਦੇ ਵਿੱਚ ਮਰਵਾ ਸਕਦਾ ਹੈ ਬਿਕਰਮ ਮਜੀਠੀਏ ਨੂੰ। ਇਹ ਇਲਜ਼ਾਮ ਲਾਏ ਨੇ ਅਕਾਲੀ ਅਕਲੋਂ ਖਾਲੀਆਂ ਨੇ। ਅੱਛਾ, ਇੱਕ ਕਹਿੰਦੇ ਕੋਈ ਧਮਕੀ ਹੈ ਸ਼ਾਇਦ ਬੱਬਰ ਖਾਲਸਾ ਵੱਲੋਂ ਵੀ ਮਜੀਠੀਏ ਦੀ ਜਾਨ ਨੂੰ ਖਤਰਾ ਹੈ, ਜੇਲ੍ਹ ਵਿੱਚ ਸਿਕਿਉਰਿਟੀ ਵਧਾਈ ਗਈ ਹੈ। ਇਹ ਖਬਰਾਂ ਚੱਲ ਰਹੀਆਂ ਨੇ। ਚਲੋ ਇਹ ਖਬਰਾਂ ਸੱਚੀਆਂ ਨੇ, ਝੂਠੀਆਂ ਨੇ, ਇਹ ਤਾਂ ਮੀਡੀਏ ਤੇ, ਸੋਸ਼ਲ ਮੀਡੀਆ ਤੇ ਚੱਲ ਰਿਹਾ ਸਭ ਕੁਝ। ਪਰ ਇਹ ਮਜੀਠੀਆ ਉਹੀ ਹੈ ਜਿਹੜਾ ਮੁੱਛਾਂ ਨੂੰ ਤਾ ਦਿੰਦਾ ਸੀ, ਭਗਵੰਤ ਮਾਨ ਨੂੰ ਧਮਕੀਆਂ ਦਿੰਦਾ ਸੀ, ਤੇ ਹੁਣ ਚੀਕਾਂ ਮਾਰਦਾ ਨਾ, ਮਾਰਦਾ ਨਾ ਚੀਕਾਂ, ਹੁਣ ਚੀਕਾਂ ਪੈਂਦੀਆਂ ਨੇ ਨਾ। ਤੇ ਹੁਣ ਦੱਸੋ ਵੀ ਇਹ ਮਾਝੇ ਦਾ ਜਰਨੈਲ ਹੈ ਜਾਂ ਮਾਝੇ ਦੀ ਜੂਠ ਹੈ, ਮਾਝੇ ਦੀ ਮੈਲ ਹੈ? ਇਹ ਦੱਸੋ। ਇਹ ਉਹੀ ਹੈ ਜਿਹਨੇ ਚਿੱਟੇ ਦੇ ਨਾਲ ਹਜ਼ਾਰਾਂ ਨੌਜਵਾਨ ਮਰਵਾਤੇ, ਹਜ਼ਾਰਾਂ ਘਰ ਉਜਾੜਤੇ, ਹਜ਼ਾਰਾਂ ਘਰਾਂ ਦੇ ਵਿੱਚ ਚੁੱਲ੍ਹਿਆਂ ਦੇ ਵਿੱਚ ਘਾਹ ਉੱਗੇ ਹੋਏ ਨੇ। ਇਹ ਹਰਾਮਖੋਰ ਮਜੀਠੀਆ ਉਹੀ ਹੈ ਜਿਹੜਾ ਹੁਣ ਚੀਕਾਂ ਮਾਰਦਾ ਕਿ ਮੇਰੀ ਜਾਨ ਨੂੰ ਖਤਰਾ ਹੈ। ਦੱਸੋ ਹੁਣ ਇਹ ਜਰਨੈਲ ਹੈ? ਇਹ ਜਰਨੈਲ ਨਹੀਂ ਹੋ ਸਕਦਾ। ਜਰਨੈਲ ਕਦੇ ਡਰਦੇ? ਜਰਨੈਲ ਤਾਂ ਰੜੇ ਮੈਦਾਨ ਵਿੱਚ ਲੜਦੇ ਨੇ। ਜਿੱਥੇ ਜੇਲ੍ਹ ਵਿੱਚ ਇਹ ਬੰਦ ਹੈ, ਉੱਥੇ ਤਾਂ ਛੇਤੀ ਕਿਤੇ ਕੁਝ ਹੋ ਨਹੀਂ ਸਕਦਾ। ਅਸਲ ਵਿੱਚ ਪਾਲਾ ਇਹਨਾਂ ਦੇ ਅੰਦਰ ਹੈ, ਆਪਣੇ ਕੀਤੇ ਹੋਏ ਪਾਪਾਂ ਤੋਂ ਡਰਦੇ ਹੈ। ਜਦੋਂ ਪਾਪ ਦਾ ਘੜਾ ਭਰ ਜਾਂਦਾ ਹੈ ਨਾ, ਉਹਨੂੰ ਭੰਨਣ ਦੀ ਲੋੜ ਨਹੀਂ ਪੈਂਦੀ। ਪਾਪਾਂ ਦਾ ਭਰਿਆ ਹੋਇਆ ਘੜਾ ਆਪਣੇ ਆਪ ਭੱਜ ਜਾਂਦਾ। ਮਾਝੇ ਵਿੱਚ, ਦੁਆਬੇ ਵਿੱਚ ਕਹਿੰਦੇ ਆ ਤੇ ਮਾਲਵੇ ਵਿੱਚ ਕਹਿੰਦੇ ਆਪਾਂ ਫੁੱਟ ਜਾਂਦਾ, ਟੁੱਟ ਜਾਂਦਾ। ਇਹਨਾਂ ਨੂੰ ਆਪਣੇ ਕੀਤੇ ਹੋਏ ਕਰਮਾਂ ਦਾ, ਪਾਪਾਂ ਦਾ ਜਿਹੜਾ ਪਾਲਾ ਹੈ, ਉਹ ਸਤਾ ਰਿਹਾ।
ਹੁਣ ਦੇਖੋ ਟਸਰ ਦੇਖੋ, ਮਤਲਬ ਵੀ ਮੌਜੂਦਾ ਸਰਕਾਰ ਨੂੰ ਬਦਨਾਮ ਕਰੀਏ ਵੀ ਕੇਜਰੀਵਾਲ ਮੈਨੂੰ ਮਰਵਾ ਸਕਦਾ, ਕੇਜਰੀਵਾਲ ਤੇ ਇਲਜ਼ਾਮ ਲਾਏ ਨੇ, ਬੱਬਰ ਖਾਲਸਾ ਤੇ ਇਲਜ਼ਾਮ ਨੇ ਜਾਂ ਧਮਕੀ ਦਿੱਤੀ ਹੈ, ਇਹ ਰੱਬ ਜਾਣੇ ਜਾਂ ਪੁਲਿਸ ਨੂੰ ਪਤਾ ਹੈ, ਇੰਟੈਲੀਜੈਂਸੀਆਂ ਨੂੰ ਪਤਾ ਹੈ। ਪਰ ਮੈਂ ਤਾਂ ਗੱਲ ਇਹ ਜਿਹੜਾ ਮਾਝੇ ਦੀ ਮੈਲ ਹੈ, ਜਿਹੜਾ ਕਹਿੰਦਾ ਸੀ ਮੈਂ ਜਰਨੈਲ ਆ ਮਾਝੇ ਦਾ, ਮੁੱਛਾਂ ਖੜੀਆਂ ਕਰਕੇ ਭਗਵੰਤ ਮਾਨ ਨੂੰ ਕਹਿੰਦਾ ਸੀ ਚੀਕਾਂ ਕਢਾ ਦਿਆਂਗੇ। ਹੁਣ ਚੀਕਾਂ ਕਿਹਦੀਆਂ ਪੈਂਦੀਆਂ ਨੇ ਦੱਸੋ? ਹੁਣ ਚੀਕਾਂ ਕੌਣ ਮਾਰਦਾ? ਜਿਹੜੇ ਅਕਾਲੀ ਅਕਲੋਂ ਖਾਲੀ ਇਹਨੂੰ ਜਰਨੈਲ ਜਰਨੈਲ ਕਹਿੰਦੇ ਸੀ, ਮਾਝੇ ਦਾ ਬਹੁਤ ਵੱਡਾ ਯੋਧਾ ਕਹਿੰਦੇ ਸੀ, ਧੱਕ ਪਾਉਂਦਾ ਮਾਝੇ ਵਿੱਚ, ਉਹ ਦੱਸਣ ਹੁਣ ਵੀ ਇਦਾਂ ਦੇ ਯੋਧੇ ਹੁੰਦੇ, ਇਦਾਂ ਦੇ ਜਰਨੈਲ ਹੁੰਦੇ ਜਿਹੜੇ ਹੁਣ ਪਿੱਟਦੇ ਫਿਰਦੇ ਆ, ਜਿਹਨੂੰ ਹੁਣ ਡਰ ਲੱਗਦਾ ਵੀ ਸਾਨੂੰ ਕੋਈ ਮਾਰ ਨਾ ਦੇਵੇ। ਜਿਹੜੇ ਚਿੱਟੇ ਨਾਲ ਲੋਕਾਂ ਦੇ ਪੁੱਤ ਮਰਵਾਏ ਨੇ, ਉਹਨਾਂ ਦੀ ਕੋਈ ਕੀਮਤ ਨਹੀਂ ਸੀ। ਤੁਹਾਨੂੰ ਪਤਾ ਹੈ ਕਿੱਦਾਂ ਤੁਸੀਂ ਹਜ਼ਾਰਾਂ ਘਰ ਚਿੱਟੇ ਨਾਲ ਉਜਾੜੇ ਨੇ, ਹਜ਼ਾਰਾਂ ਨੌਜਵਾਨਾਂ ਦੇ ਚਿੱਟੇ ਦੇ ਕੇਸ ਪਏ ਨੇ, ਪਰਚੇ ਪਏ ਨੇ, ਉਹ ਜੇਲ੍ਹਾਂ ਵਿੱਚ ਬੰਦ ਨੇ। ਜਿਨ੍ਹਾਂ ਮਾਵਾਂ ਦੇ ਪੁੱਤ ਮਰੇ ਨੇ, ਘਰ ਉਜਾੜੇ ਨੇ, ਕਦੇ ਉਹਨਾਂ ਵੱਲ ਵੀ ਤੱਕੋ ਨਾ। ਹੁਣ ਤੈਨੂੰ ਖਤਰਾ ਹੈ, ਹੁਣ ਉਹੀ ਬੜ੍ਹਕਾਂ ਮਾਰਨ, ਕਿਤੇ ਐਨਕਾਂ ਲਾ ਲੈਂਦਾ ਸੀ, ਕਦੇ ਲਾਹ ਲੈਂਦਾ ਸੀ, ਹੁਣ ਹੁਣ ਕਰ ਉਦਾਂ ਦੇ ਸੀਨ। ਹੁਣ ਪੁੱਛ ਭਗਵੰਤ ਮਾਨ ਨੂੰ ਫੋਨ ਕਰਕੇ ਹਾਲ ਪੁੱਛ ਲੈ ਵੀ ਕਿੱਦਾਂ, ਠੀਕ ਹੈ। ਭਗਵੰਤ ਮਾਨ ਨੇ ਤੁਹਾਡੇ ਪੂਰੇ ਅਕਾਲੀਆਂ ਨੂੰ ਪੰਜਾਬ ਵਿੱਚ ਭਾਜੜਾਂ ਪਾਈਆਂ ਪਈਆਂ ਨੇ, ਪੂਰੀਆਂ ਭਾਜੜਾਂ। ਚੀਕਾਂ ਮਾਰ, ਕੱਲਾ ਮਜੀਠੀਆ ਨਹੀਂ, ਸੁਖਬੀਰ ਵਰਗੇ ਵੀ ਚੀਕਾਂ ਮਾਰਦੇ ਫਿਰਦੇ ਆ। ਮੈਂ ਹੋਰ ਗੱਲਾਂ ਦੀਆਂ ਗੱਲਾਂ, ਇਹ ਜਿਹੜੇ ਉਹਨੂੰ ਮਾਝੇ ਦਾ ਜਰਨੈਲ ਕਹਿੰਦੇ ਸੀ, ਉਹਨਾਂ ਨੂੰ ਸਵਾਲ ਹੈ ਵੀ ਜਰਨੈਲ ਹੈ ਇਹ? ਇਹ ਤਾਂ ਕਤੀੜ ਹੈ, ਇਹ ਤਾਂ ਖੱਚ ਹੈ, ਹਰਾਮਖੋਰ ਹੈ, ਜਿਹਨੇ ਚਿੱਟੇ ਦੇ ਨਾਲ ਪੰਜਾਬ ਦੀ ਨੌਜਵਾਨੀ ਬਰਬਾਦ ਕਰਤੀ। ਮੈਂ ਸ਼ਬਦ ਉਹਦੇ ਲਈ ਵਰਤ ਰਿਹਾ ਜੀ, ਜਿਹਨੇ ਹਜ਼ਾਰਾਂ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਧੱਕ ਦਿੱਤਾ, ਚਿੱਟੇ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ। ਮੈਂ ਉਹ ਨਸ਼ਾ ਤਸਕਰ ਦੀ ਗੱਲ ਕਰਦਾ, ਬਿਕਰਮ ਸਿੰਘ ਮਜੀਠੀਏ ਦੀ। ਇਹ ਜਿਹੜੇ ਤੱਥ ਨੇ ਨਾ, ਇਹ ਪ੍ਰੂਫ ਨੇ। ਜਗਦੀਸ਼ ਸਿੰਘ ਭੋਲੇ ਨੇ ਮੀਡੀਆ ਸਾਹਮਣੇ ਸ਼ਰੇਆਮ ਕਿਹਾ ਹੋਇਆ ਸੀ ਕਿ ਅਸੀਂ ਹਜ਼ਾਰਾਂ ਕਰੋੜਾਂ ਦਾ ਧੰਦਾ ਕੀਤਾ ਹੈ, ਇਹ ਕਾਰੋਬਾਰ ਸਾਰਾ ਮਜੀਠੀਏ ਦਾ ਹੈ। ਜਿਹੜੀ ਚਾਲੀ ਹਜ਼ਾਰ ਪੰਨੇ ਦੀ ਚਾਰਜ ਸ਼ੀਟ ਪੇਸ਼ ਕੀਤੀ ਹੈ ਨਾ ਮਾਨਯੋਗ ਅਦਾਲਤ ਦੇ ਵਿੱਚ, ਉਹਦੇ ਵਿੱਚ ਹਜ਼ਾਰਾਂ ਗਵਾਹ ਨੇ, ਤਾਂ ਚੀਕਾਂ ਮਾਰਦਾ। ਹੁਣ ਸੌਖਾ ਨਹੀਂ ਜੇਲ੍ਹ ਚੋਂ ਬਾਹਰ ਆਉਣਾ। ਹੁਣ ਤਾਂ ਬੀਬੀ ਗਨੀਵ ਕੌਰ ਮਜੀਠੀਆ ਵੀ ਜਾਂਦੀ ਹੈ ਮਿਲਣ ਵਾਸਤੇ, ਮੁਲਾਕਾਤਾਂ ਕਰਨ ਵਾਸਤੇ, ਗਵਰਨਰ ਸਾਹਿਬ ਨੂੰ ਵੀ ਮਿਲਦੇ ਨੇ। ਹੁਣ ਪਤਾ ਹੈ ਵੀ ਅਦਾਲਤਾਂ ਵਿੱਚ ਜਿਹੜਾ ਤੁਹਾਡਾ ਪਾਪਾਂ ਦਾ ਪੱਲੜਾ ਭਾਰੀ ਹੋਇਆ, ਟਰੰਕਾਂ ਦੇ ਵਿੱਚ ਤੁਹਾਡਾ ਜਿਹੜਾ ਝੂਠ ਦਾ ਪੁਲੰਦਾ ਸੀ, ਪਾਪ ਦਾ ਪੁਲੰਦਾ ਸੀ, ਉਹ ਟਰੰਕਾਂ ਵਿੱਚ ਬੰਦ ਕਰਕੇ ਅਦਾਲਤ ਵਿੱਚ ਭੇਜਿਆ ਹੋਇਆ ਹੈ। ਜਾਣੀ ਕਿ ਜੇ ਇਹ ਕਹਿ ਲਈਏ ਨਾ, ਅੱਤ ਦਾ ਅੰਤ ਹੋਣਾ ਬਸ ਅਧਕ ਨੂੰ ਪੁੱਠਾ ਕਰਨਾ ਹੁੰਦਾ ਹੈ। ਮਤਲਬ ਐੜੇ ਤੇ ਅਧਕ ਤੱਤਾ ਅੱਤ ਹੁੰਦਾ, ਤੇ ਜੇ ਐੜੇ ਤੇ ਟਿੱਪੀ ਤੱਤਾ ਅੰਤ ਲਿਖ ਦਿੰਨੇ ਆਪਾਂ, ਅੰਤ ਹੁੰਦਾ ਜਦੋਂ ਇਦਾਂ ਦਾ ਮਾਹੌਲ ਬਣ ਜੇ, ਜਰਨੈਲ ਕਹਾਉਣ ਵਾਲੇ ਚੀਕਾਂ ਮਾਰਨ, ਇਲਜ਼ਾਮ ਲਾਉਣ ਵੀ ਸਾਨੂੰ ਕੇਜਰੀਵਾਲ ਤੋਂ ਖਤਰਾ ਹੈ, ਸਾਨੂੰ ਬੱਬਰ ਖਾਲਸਾ ਤੋਂ ਖਤਰਾ ਹੈ, ਫਿਰ ਜਰਨੈਲੀ ਕਿੱਥੇ ਹੈ? ਉਹ ਬੜਕਾਂ ਕਿੱਥੇ ਨੇ ਜਿਹੜੀਆਂ ਮੀਡੀਆ ਦੇ ਵਿੱਚ ਤੁਸੀਂ ਹਰਾਮਖੋਰੀਆਂ ਕਰਦੇ ਸੀ? ਜਦੋਂ ਮੀਡੀਆ ਸਵਾਲ ਕਰਦਾ ਸੀ, ਐਨਕਾਂ ਲਾ ਕੇ ਐਨਕਾਂ ਲਾ ਕੇ ਦਿਖਾਉਂਦੇ ਸੀ, ਚੀਂ ਚੀਂ ਕਰਦਾ ਸੀ, ਉਦੋਂ ਨਕਲਾਂ ਲਾਉਂਦਾ ਸੀ ਭਗਵੰਤ ਮਾਨ ਦੀਆਂ। ਹੁਣ ਦੱਸ, ਹੁਣ ਚੀਕਾਂ ਪੈਂਦੀਆਂ ਨੇ ਨਾ? ਹੁਣ ਸੁਣਦਾ ਕੋਈ ਆਵਾਜ਼? ਹੁਣ ਕੋਈ ਆਵਾਜ਼ ਸੁਣਦਾ ਹੈ? ਕੰਧਾਂ ਨੂੰ ਆਵਾਜ਼ ਸੁਣਾਈ ਚਲੋ, ਨਾਲ ਕੈਦੀ ਹੋਣਗੇ ਵੀਹ ਤੀਹ ਉੱਥੇ ਬੈਰਕ ਦੇ ਵਿੱਚ। ਬਸ ਆਹੀ ਕਰਤੂਤਾਂ ਤੁਹਾਡੀਆਂ, ਕੋਈ ਫਾਇਦਾ ਨਹੀਂ। ਕੇਜਰੀਵਾਲ ਤੇ ਇਲਜ਼ਾਮ ਲਾਓ, ਬੱਬਰ ਖਾਲਸਾ ਨੂੰ ਕਹੋ, ਧਮਕੀਆਂ ਤੁਹਾਨੂੰ ਦੇਵੇ, ਅਗਲਾ ਤਾਂ ਦੇਊਗਾ ਜੀ ਤੁਹਾਨੂੰ। ਬੱਬਰ ਖਾਲਸਾ ਕੀ, ਕੇਜਰੀਵਾਲ ਕੀ, ਤੁਹਾਨੂੰ ਮਾਰਨ ਵਾਲੇ ਹਜ਼ਾਰਾਂ ਲੋਕ ਨੇ ਪੰਜਾਬ ਦੇ ਵਿੱਚ, ਇੱਕ ਨਹੀਂ, ਅੱਧਾ ਨਹੀਂ। ਕਿਹਦਾ ਕਿਹਦਾ ਨਾਂ ਲਓਗੇ ਤੁਸੀਂ? ਜਿਨ੍ਹਾਂ ਦੇ ਘਰ ਉਜਾੜੇ ਨੇ, ਜਿਨ੍ਹਾਂ ਦੇ ਪੁੱਤ ਮਰਵਾਏ ਨੇ, ਉਹਨਾਂ ਵਿੱਚੋਂ ਕੋਈ ਵੀ ਮਾਰ ਸਕਦਾ। ਇਹ ਸ਼ਰੇਆਮ ਕਹਿੰਦੇ ਅਸੀਂ। ਜਿਨ੍ਹਾਂ ਦੇ ਤੁਸੀਂ ਘਰ ਉਜਾੜੇ ਨੇ ਚਿੱਟੇ ਦੇ ਨਾਲ, ਜਿਨ੍ਹਾਂ ਮਾਵਾਂ ਦੇ ਪੁੱਤ ਮਰਵਾਏ ਨੇ, ਜਿਨ੍ਹਾਂ ਚੁੱਲ੍ਹਿਆਂ ਦੇ ਵਿੱਚ ਘਾਹ ਉੱਗਿਆ ਹੋਇਆ ਹੈ, ਉਹ ਪਤਾ ਨਹੀਂ ਕਿੰਨੇ ਕੁ ਮਾਰਨ ਵਾਲੇ ਨੇ। ਇੱਥੇ ਇੱਕ ਅੱਧੇ ਦੀ ਗੱਲ ਥੋੜੀ ਹੈ, ਇਹ ਤਾਂ ਗਿਣਤੀ ਤੁਹਾਡੇ ਕੋਲੇ ਹੋਣੀ ਹੈ ਵੀ ਅਸੀਂ ਕਿੰਨੇ ਹਜ਼ਾਰ ਲੋਕਾਂ ਨੂੰ ਬਰਬਾਦ ਕੀਤਾ ਹੈ, ਕਿੰਨੇ ਹਜ਼ਾਰ ਘਰ ਉਜਾੜੇ ਨੇ, ਕਿੰਨੇ ਅਸੀਂ ਕਤਲ ਕੀਤੇ ਨੇ, ਕਿੰਨੇ ਲੋਕਾਂ ਦੀ ਜਾਨ ਗਈ ਹੈ ਚਿੱਟੇ ਦੇ ਨਸ਼ੇ ਖਾਤਰ। ਇਹ ਤਾਂ ਤੁਹਾਨੂੰ ਗਿਣਤੀ ਹੋਣੀ ਆ ਨਾ, ਤੁਹਾਡਾ ਇੱਕ ਦੁਸ਼ਮਣ ਥੋੜੀ ਹੈ, ਤੁਹਾਡੇ ਤਾਂ ਲੱਖਾਂ ਦੁਸ਼ਮਣ ਨੇ ਪੰਜਾਬ ਦੇ ਵਿੱਚ।